Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨੀਆਲ। ਤਾਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਤੋਂ ਨਵਜੰਮੇ ਬੱਚੇ ਦੇ ਦਸਤਾਵੇਜ਼ ਮੰਗਣ ਦਾ ਮਾਮਲਾ ਲਗਾਤਾਰ ਭਖਦਾ ਨਜ਼ਰ ਆਇਆ, ਤਾਂ ਹੁਣ ਪੰਜਾਬ ਸਰਕਾਰ ਨੇ ਇਸ ਤੇ ਸਖਤ ਨੋਟਿਸ ਲਿਆ ਹੈ ਔਰ ਦੱਸਦੇ ਚੱਲਦੇ ਹਾਂ, ਸਿਹਤ ਸਕੱਤਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਬਿਨਾਂ ਸੀਐਮ ਨੂੰ ਜਾਣਕਾਰੀ ਦਿੱਤਿਆਂ ਦਸਤਾਵੇਜ਼ ਕਿਉਂ ਮੰਗੇ ਗਏ। ਪੰਜਾਬ ਸਰਕਾਰ ਵੱਲੋਂ ਸਿਹਤ ਸਕੱਤਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਸਿਹਤ ਸਕੱਤਰ ਅਜੋਏ ਸ਼ਰਮਾ ਨੂੰ ਨੋਟਿਸ ਜਾਰੀ ਕਰ ਜਵਾਬ ਮੰਗਿਆ ਗਿਆ ਕਿ ਮੁੱਖ ਮੰਤਰੀ ਦੇ ਧਿਆਨ 'ਚ ਲਿਆਂਦੇ ਬਿਨਾਂ ਕਿਉਂ ਜਾਣਕਾਰੀ ਮੰਗੀ ਗਈ, ਕੇਂਦਰ ਸਰਕਾਰ ਦੀ ਚਿੱਠੀ ਬਾਰੇ ਮੁੱਖ ਮੰਤਰੀ ਜਾਂ ਸੰਬੰਧਿਤ ਮੰਤਰੀ ਨੂੰ ਕਿਉਂ ਨਹੀਂ ਜਾਣਕਾਰੀ ਦਿੱਤੀ ਗਈ। ਤਾਂ ਦੱਸਦੇ ਚੱਲਦੇ ਹਾਂ, ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਦੇ ਫਾਦਰ BalkaurSingh ਹੋਰਾਂ ਦੇ ਵੱਲੋਂ ਲਾਈਵ ਹੋ ਕੇ ਕਿਹਾ ਗਿਆ ਸੀ ਕਿ ਮੇਰੇ ਕੋਲੋਂ ਲੋਕਲ ਐਡਮਿਨਿਸਟ੍ਰੇਸ਼ਨ ਤੰਗ ਕਰ ਰਿਹਾ ਹੈ, ਦਸਤਾਵੇਜ਼ ਮੰਗ ਰਿਹਾ ਔਰ ਮੈਂ ਕਹਿ ਰਿਹਾ ਮਨਾ ਨਹੀਂ ਕਰੂੰਗਾ, ਮੈਂ ਦੇ ਦੂੰਗਾ, ਪਰ ਇੱਕ ਵਾਰੀ ਬੱਚੇ ਨੂੰ ਜਿਹੜਾ ਸੁਖੀ ਸਾਂਦ ਮਾਤਾ ਤੇ ਬੱਚੇ ਨੂੰ ਘਰ ਲੈ ਕੇ ਜਾਣ ਦੋ, ਉਸ ਤੋਂ ਬਾਅਦ ਜੋ ਮੰਗੋਗੇ ਜਿੱਥੇ ਕਹੋਗੇ ਉੱਥੇ ਪੇਸ਼ ਹੋ ਜਾਊਂਗਾ ਔਰ ਤੁਹਾਨੂੰ ਦਸਤਾਵੇਜ਼ ਵੀ ਦੇ ਦੂੰਗਾ। ਤਾਂ ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਸਰਕਾਰ ਨੇ ਦਸਤਾਵੇਜ਼ ਮੰਗਿਆ, ਪਰ ਕੇਂਦਰ ਸਰਕਾਰ ਦੇ ਵੱਲੋਂ ਚਿੱਠੀ ਆਈ ਸੀਗੀ ਮਿਨਿਸਟਰੀ ਆਫ ਹੈਲਥ ਅਫੇਅਰ ਦੇ ਵੱਲੋਂ ਕਿ IVF ਤੁਸੀਂ ਕਰਾਇਆ, ਕਿਵੇਂ ਕਰਾਇਆ, ਕਿਉਂਕਿ ਭਾਰਤ ਦੇ ਵਿੱਚ ਕਾਨੂੰਨ ਹੈ ਕਿ 50 ਸਾਲ ਤੋਂ ਵੱਧ ਉਮਰ ਵਾਲੀ ਔਰਤ ਜਿਹੜੀ ਆ ਉਹ IVF ਰਾਹੀਂ ਬੱਚੇ ਨੂੰ ਜਨਮ ਨਹੀਂ ਦੇ ਸਕਦੇ। ਹਾਲਾਂਕਿ ਉਹਨਾਂ ਨੇ ਬਾਹਰੋਂ ਟ੍ਰੀਟਮੈਂਟ ਕਰਾਇਆ, ਤਾਂ ਉਹਨਾਂ ਨੇ ਪੁੱਛਿਆ ਕਿ ਬੱਚੇ ਦੀ ਸਿਹਤ ਕਿਵੇਂ ਆ, ਤਾਂ ਇਸ ਨੂੰ ਲੈ ਕੇ ਦਸਤਾਵੇਜ਼ ਮੰਗੇ ਗਏ ਸੀ। ਤਾਂ ਪਹਿਲਾਂ ਕੇਂਦਰ ਸਰਕਾਰ ਨੇ ਚਿੱਠੀ ਪੰਜਾਬ ਸਰਕਾਰ ਨੂੰ ਭੇਜੀ, ਯਾਨੀ ਕਿ ਪੰਜਾਬ ਦੇ ਸਿਹਤ ਵਿਭਾਗ ਨੂੰ ਭੇਜੀ, ਤਾਂ ਸਿਹਤ ਸਕੱਤਰ ਨੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਹਿ ਦਿੱਤਾ ਕਿ ਜਾਣਕਾਰੀ ਲਿਓ, ਪਰ ਇਸ ਤੇ ਪੰਜਾਬ ਸਰਕਾਰ ਸਖਤ ਹੋਈ ਹੈ ਸਿਹਤ ਸਕੱਤਰ ਉੱਤੇ ਕਿ ਤੁਸੀਂ ਬਿਨਾਂ ਸੀਐਮ ਨੂੰ ਜਾਣਕਾਰੀ ਧਿਆਨ ਦੇ ਵਿੱਚ ਲਿਆਉਂਦਿਆਂ ਤੁਸੀਂ ਕਿਵੇਂ ਜਾਣਕਾਰੀ ਮੰਗ ਲਈ, ਨਾ ਕਿਸੇ ਸੰਬੰਧਿਤ ਮੰਤਰੀ ਨੂੰ ਦੱਸਿਆ, ਨਾ ਕਿਸੇ ਅਧਿਕਾਰੀ ਨੂੰ ਦੱਸਿਆ, ਤੁਸੀਂ ਸਿੱਧਾ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਹਿ ਦਿੱਤਾ ਕਿ ਜਾਣਕਾਰੀ ਲਿਓ। ਐਦਾਂ ਕਿਉਂ? ਕਿਉਂਕਿ ਇਹ ਮਾਮਲਾ ਬਹੁਤ ਵੱਡਾ ਆ ਔਰ ਕੇਂਦਰ ਸਰਕਾਰ ਦੇ ਵੱਲੋਂ ਜੇਕਰ ਕੋਈ ਚਿੱਠੀ ਆਈ ਹੈ ਕਿਸੇ ਮਸਲੇ ਨੂੰ ਲੈ ਕੇ ਤਾਂ ਉਸ ਨੂੰ ਸੀਐਮ ਦੇ ਧਿਆਨ ਦੇ ਵਿੱਚ ਲਿਆਉਣਾ ਜ਼ਰੂਰੀ ਬਣ ਜਾਂਦਾ ਇੱਕ ਹਰ ਇੱਕ, ਚਾਹੇ ਕਿਹੜਾ ਮਰਜ਼ੀ ਵਿਭਾਗ ਹੋਵੇ, ਹਰ ਇੱਕ ਸਕੱਤਰ ਲਈ ਜ਼ਰੂਰੀ ਬਣ ਜਾਂਦਾ। ਤਾਂ ਸਿਹਤ ਸਕੱਤਰ ਦੇ ਉੱਤੇ ਇਹ ਗਾਸ ਡਿੱਗੀ ਹੈ ਕਿ ਤੁਸੀਂ ਬਿਨਾਂ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਲਿਆਂਦਿਆਂ ਇਹ ਕਿਵੇਂ ਤੁਸੀਂ ਜਿਹੜੀ ਹੈ ਜਾਣਕਾਰੀ ਮੰਗ ਲਈ। ਵਾਧੂ ਖਬਰ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗਗਨਦੀਪ ਜੁੜ ਚੁੱਕਿਆ। ਗਗਨਦੀਪ, ਕੀ ਕੁਝ ਅਪਡੇਟ ਹੈ? ਲਗਾਤਾਰ ਇਹ ਮਾਮਲਾ ਭਖਦਾ ਜਾ ਰਿਹਾ ਹੈ, ਹੁਣ ਸਿਹਤ ਸਕੱਤਰ ਦੇ ਉੱਤੇ ਗਾਸ ਡਿੱਗੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਪ੍ਰਿੰਸ, ਜਿਸ ਤਰੀਕੇ ਨਾਲ ਜੋ ਕੇਂਦਰ ਸਰਕਾਰ ਦੇ ਵੱਲੋਂ ਚਿੱਠੀ ਭੇਜੀ ਗਈ ਸੀ, ਉਹ Principal Secretary, Administrative Secretary, Department of Health and Family Welfare ਨੂੰ ਭੇਜੀ ਗਈ ਸੀ, ਜਿਸ ਤੋਂ ਬਾਅਦ ਹਾਲਾਂਕਿ ਚਿੱਠੀ 14 ਤਰੀਕ ਦੀ ਸੀ ਔਰ ਪਰਿਵਾਰ ਤੋਂ ਕਹਿੰਦੇ ਕਿ ਜਿਹੜੇ ਦਸਤਾਵੇਜ਼ ਨੇ ਉਹ ਮੂਸੇਵਾਲੇ ਦੇ ਜਨਮ ਤੋਂ ਬਾਅਦ ਮੰਗੇ ਜਾਂਦੇ ਨੇ।
ਜੀ। ਹੂੰ
ਤਾਂ ਇਸ ਦੇ ਉੱਤੇ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਜਦੋਂ ਮਾਮਲਾ ਲੈ ਕੇ ਆਇਆ ਗਿਆ ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਹੈਲਥ ਸੈਕਟਰੀ ਦੇ ਵੱਲੋਂ ਲੈ ਕੇ ਹੀ ਨਹੀਂ ਆਈ ਗਈ ਕਿ ਇਸ ਤਰੀਕੇ ਦੀ ਚਿੱਠੀ ਜਿਹੜੀ ਹੈ ਉਹ ਕੇਂਦਰ ਦੀ ਸਰਕਾਰ ਦੇ ਵੱਲੋਂ ਆਈ ਹੈ ਔਰ ਇਸ ਦੇ ਉੱਤੇ ਜਵਾਬ ਜਿਹੜਾ ਹੈ ਉਹ ਪਰਿਵਾਰ ਤੋਂ ਮੰਗਣਾ ਹੈ।
ਹੂੰ
ਹਾਲਾਂਕਿ ਕੱਲ ਵੀ ਜਿਸ ਤਰੀਕੇ ਨਾਲ ਸਿਹਤ ਮੰਤਰੀ ਦੇ ਵੱਲੋਂ ਕਿਹਾ ਗਿਆ ਕਿ ਇਹ ਲੂੰਬੜ ਚਾਲਾਂ ਜਿਹੜੀਆਂ ਨੇ ਉਹ ਕੇਂਦਰ ਦੀ ਸਰਕਾਰ ਚੱਲ ਰਹੀ ਹੈ ਔਰ ਸਾਡੇ ਵੱਲੋਂ ਕਿਸੇ ਵੀ ਤਰੀਕੇ ਦਾ ਹਰਾਸਮੈਂਟ ਜਿਹੜਾ ਹੈ ਉਹ ਮੂਸੇਵਾਲੇ ਦੇ ਪਰਿਵਾਰ ਨੂੰ ਨਹੀਂ ਕੀਤਾ ਜਾਊਗਾ।
ਹੂੰ
ਤਾਂ ਅੱਜ ਸਵੇਰੇ ਹੀ ਜਿਹੜਾ ਇਹ ਨੋਟਿਸ ਦੱਸਿਆ ਜਾ ਰਿਹਾ ਹੈ ਭੇਜਿਆ ਗਿਆ ਹੈ।
ਅਜੋਏ ਸ਼ਰਮਾ ਜੋ ਨੇ ਹੈਲਥ ਸੈਕਟਰੀ ਪੰਜਾਬ ਦੇ, ਉਹਨਾਂ ਨੂੰ ਇਹ ਨੋਟਿਸ ਭੇਜਿਆ ਗਿਆ ਔਰ ਜਾਣਕਾਰੀ ਮੰਗੀ ਹੈ ਕਿ ਤੁਸੀਂ ਇਹ ਦਸਤਾਵੇਜ਼ ਜਿਹੜੇ ਨੇ ਉਹ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਤੋਂ ਕਿਸ ਆਧਾਰ ਦੇ ਉੱਤੇ ਮੰਗੇ ਨੇ ਔਰ ਤੁਸੀਂ ਇਹ ਗੱਲ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਲੈ ਕੇ ਆਏ ਔਰ ਇਹ ਨਾ ਹੀ ਤੁਹਾਡੇ ਵੱਲੋਂ ਸੰਬੰਧਿਤ ਜਿਹੜੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਕਿਉਂ ਨਹੀਂ ਲੈ ਕੇ ਆਉਂਦੀ ਗਈ। ਅਮੂਮਨ ਦੀ ਗੱਲ ਹੈ, ਕਿਉਂਕਿ ਜੇ ਚਿੱਠੀਆਂ ਕੇਂਦਰ ਤੋਂ ਆਉਂਦੀਆਂ ਨੇ, ਬਹੁਤ ਸਾਰੀਆਂ ਚਿੱਠੀਆਂ ਜਿਹੜੀਆਂ ਨੇ ਉਹ ਕੇਂਦਰ ਤੋਂ ਆਉਂਦੀਆਂ ਹੋਣਗੀਆਂ, ਕਈ ਵਾਰ ਉਹ ਚਿੱਠੀਆਂ ਸਰਕਾਰ ਦੇ ਧਿਆਨ ਦੇ ਵਿੱਚ ਨਹੀਂ ਵੀ ਲੈ ਕੇ ਆਉਂਦੀਆਂ ਜਾਂਦੀਆਂ ਹੋਣਗੀਆਂ ਜਾਂ ਸਿੱਧੇ ਤੌਰ ਦੇ ਉੱਤੇ ਅਜਿਹੇ ਚਿੱਠੀਆਂ ਦੇ ਉੱਤੇ ਜਿਹੜੀ ਆਪ ਹੀ ਜਿਹੜੇ ਨਿਚਲੇ ਲੈਵਲ ਦੇ ਉੱਤੇ ਅਫਸਰ ਹੁੰਦੇ ਨੇ ਉਹ ਕਾਰਵਾਈ ਕਰਕੇ ਭੇਜ ਦਿੰਦੇ ਨੇ।
ਬਿਲਕੁਲ
ਪਰ ਵੱਡੀ ਗੱਲ ਇਹ ਹੈ ਕਿ ਇੱਥੇ ਸਵਾਲ ਇੱਕ ਬਹੁਤ ਹੀ ਹਾਈ ਪ੍ਰੋਫਾਈਲ ਫੈਮਿਲੀ ਦੇ ਨਾਲ ਜੁੜਿਆ ਹੋਇਆ ਹੈ, ਇੱਕ ਹਾਈ ਪ੍ਰੋਫਾਈਲ ਮੈਟਰ ਦੇ ਨਾਲ ਜੁੜਿਆ ਹੋਇਆ ਹੈ।
ਜੀ।
ਅਮੂਮਨ ਜਿਹੀ ਗੱਲ ਹੈ, ਪੰਜਾਬ ਦੇ ਵਿੱਚ ਜਾਂ ਦੇਸ਼ ਭਰ ਦੇ ਵਿੱਚ ਕਿੰਨੇ ਹੀ ਅਜਿਹੇ ਲੋਕ ਹੋਣਗੇ ਜਿਹੜੇ IVF ਦੇ ਰਾਹੀਂ ਬੱਚੇ ਕਨਸੀਵ ਕਰਦੇ ਹੋਣਗੇ, ਪਰ ਉਹ ਹਰ ਕਿਸੇ ਦੀ ਖਬਰਾਂ ਜਿਹੜੀਆਂ ਨੇ ਉਹ ਅਖਬਾਰਾਂ ਦੇ ਵਿੱਚ ਨਹੀਂ ਲੱਗਦੀਆਂ, ਉਹ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਲੱਗਦੀਆਂ, ਉਹ ਨੈਸ਼ਨਲ ਚੈਨਲ ਉਸ ਨੂੰ ਟੇਕ ਅਪ ਨਹੀਂ ਕਰਦੇ। ਤਾਂ ਜੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੇ ਨਾਲ ਇੰਨਾ ਇਹ ਪ੍ਰੋਮੀਨੈਂਟ ਮੁੱਦਾ ਜੁੜਿਆ ਹੋਇਆ ਸੀ, ਜਿਸ ਨੂੰ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਚੁੱਕਿਆ, ਪ੍ਰੋਮੀਨੈਂਟ ਨਿਊਜ਼ ਚੈਨਲਸ ਨੇ, ਨੈਸ਼ਨਲ ਚੈਨਲਸ ਨੇ, ਪ੍ਰਿੰਟ ਮੀਡੀਆ ਨੇ ਆਪਣੇ ਨਿਊਜ਼ਪੇਪਰਸ ਦੇ ਵਿੱਚ, ਆਪਣੇ ਚੈਨਲਸ ਦੇ ਵਿੱਚ ਕੈਰੀ ਕੀਤਾ, ਤਾਂ ਇਹ ਗੱਲ ਸ਼ਾਇਦ ਸੈਂਟਰ ਨੂੰ ਵੀ ਸਮਝ ਆਈ ਕਿ ਇਹ ਹਾਈ ਪ੍ਰੋਫਾਈਲ ਮੈਟਰ ਹੈ, ਤੇ ਜਿਸ ਦੀ ਜਾਣਕਾਰੀ ਉਹਨਾਂ ਨੇ ਪੰਜਾਬ ਦੇ ਹੈਲਥ ਸੈਕਟਰੀ ਤੋਂ ਮੰਗੀ। ਔਰ ਜੇ ਪੰਜਾਬ ਦੇ ਹੈਲਥ ਸੈਕਟਰੀ ਤੋਂ ਇਹ ਪ੍ਰੋਮੀਨੈਂਟ ਜਾਣਕਾਰੀ ਮੰਗੀ ਗਈ ਪ੍ਰੋਫਾਈਲ ਦੇ ਬਾਰੇ, ਤਾਂ ਉਹਨਾਂ ਦਾ ਵੀ ਇਹ ਫਰਜ਼ ਬਣਦਾ ਸੀ, ਇਹ ਕਹਿ ਲਓ ਕਿ ਉਹਨਾਂ ਨੇ ਇਹ ਧਿਆਨ ਦੇ ਵਿੱਚ ਕਿਉਂ ਨਹੀਂ ਸਰਕਾਰ ਦੇ ਲੈ ਕੇ ਆਇਆ ਗਿਆ, ਜਾਂ ਫਿਰ ਇਹ ਇੱਕ ਤਰੀਕੇ ਦਾ ਡੈਮੇਜ ਕੰਟਰੋਲ ਹੈ। ਇਹ ਗੱਲ ਤਾਂ ਜਿਹੜੀ ਹੈ ਉਹ ਹੁਣ ਇਹ ਸਰਕਾਰ ਦੇ ਲੈਵਲ ਦੇ ਉੱਤੇ ਹੀ ਜਾਂਚ ਕੇ ਪਤਾ ਚੱਲੂਗੀ। ਪਰ ਅਜੋਏ ਸ਼ਰਮਾ ਨੂੰ ਭੇਜਿਆ ਗਿਆ, ਜਿਹੜੇ ਕਿ ਹੈਲਥ ਸੈਕਟਰੀ ਨੇ, ਔਰ ਉਹਨਾਂ ਤੋਂ ਜਵਾਬ ਮੰਗਿਆ ਗਿਆ ਕਿ ਤੁਸੀਂ ਕਿਸ ਤੋਂ ਪੁੱਛ ਕੇ ਜਿਹੜਾ ਹੈ ਇਹ ਦਸਤਾਵੇਜ਼ ਮੰਗੇ, ਔਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੁੱਖ ਮੰਤਰੀ ਤੇ ਸਿਹਤ ਮੰਤਰੀ ਦੇ ਧਿਆਨ ਦੇ ਵਿੱਚ ਜਾਂ ਸੰਬੰਧਿਤ ਅਧਿਕਾਰੀ ਦੇ ਧਿਆਨ ਦੇ ਵਿੱਚ ਤੁਹਾਡੇ ਵੱਲੋਂ ਇਹ ਜਾਣਕਾਰੀ ਕਿਉਂ ਨਹੀਂ ਪ੍ਰਿੰਸ ਲੈ ਕੇ ਆਈ ਗਈ।
ਜੀ ਗਗਨ,
ਜੀ।
ਬਿਲਕੁਲ ਗਗਨ, ਤਮਾਮ ਜਾਣਕਾਰੀ ਲਈ ਗਗਨ ਬਹੁਤ ਬਹੁਤ ਸ਼ੁਕਰੀਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਿਹਤ ਸਕੱਤਰ ਨੂੰ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਕਿਉਂਕਿ ਉਹਨਾਂ ਪੰਜਾਬ ਸਰਕਾਰ ਦਾ ਜੋ ਕਹਿਣਾ ਹੈ ਕਿ ਬਿਨਾਂ ਮੁੱਖ ਮੰਤਰੀ ਨੂੰ ਜਾਣਕਾਰੀ ਦਿੱਤੇ ਬਿਨਾਂ ਤੁਸੀਂ ਕਿਉਂ ਜਾਣਕਾਰੀ ਮੰਗੀ ਗਈ ਔਰ ਚਿੱਠੀ ਬਾਰੇ ਜਾਣਕਾਰੀ ਕਿਉਂ ਨਹੀਂ ਦਿੱਤੀ ਗਈ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਹਤ ਸਕੱਤਰ ਕੀ ਜਵਾਬ ਦੇ ਵਿੱਚ ਆਪਣਾ ਪੱਖ ਰੱਖਦੇ ਨੇ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ।